ਗਾਲ ਨਾ ਕੱਢ, ਤੇਰੀ ਚੈਟਿੰਗ ਮੇਰੇ ਤੋਂ ਪਈ ਆ ਸਾਰੀ, ਠੀਕ ਆ? ਰਿਕਾਰਡਿੰਗਾਂ ਤੇਰੇ ਤੋਂ ਵੀ ਪਈਆਂ, ਮੇਰੇ ਤੋਂ ਵੀ ਪਈਆਂ, ਸੇਮ ਟੂ ਸੇਮ ਪਈਆਂ, ਠੀਕ ਆ? ਉਹ ਤੂੰ ਪਾ ਦੇਈਂ ਜਾਂ ਮੈਂ ਪਾ ਦੂੰਗਾ, ਜੇ ਤੈਨੂੰ ਹੱਲੇ ਵੀ ਤੈਨੂੰ ਤੈਨੂੰ ਲੱਗਦਾ ਕਿ ਤੂੰ ਸੱਚਾ ਬਣ ਰਿਹਾ। ਮੇਰਾ ਨਾਮ ਹੈ ਜਿੰਦਰ ਸ਼ਾਹਪੁਰੀਆ। ਮੈਂ ਕਬੱਡੀ ਖੇਡੇ ਖੇਡਦਾ ਸੀ, ਦੋ ਹਜ਼ਾਰ ਚੌਦਾਂ ਤੋਂ ਪਹਿਲੋਂ ਪਹਿਲੋਂ ਖੇਡਿਆ ਮੈਂ। ਮੰਗੀ ਭਾਈ ਉਹਨਾਂ ਨੂੰ ਪਤਾ, ਜਾਂ ਪਾਲੇ ਉਸਤਾਦ ਨੂੰ ਪਤਾ, ਜਾਂ ਖੁਸ਼ੀ ਉਹਨਾਂ ਨੂੰ ਪਤਾ, ਸਾਰਿਆਂ ਨੂੰ ਪਤਾ, ਸੁਲਤਾਨ ਹੋ ਗਿਆ, ਸਾਰਿਆਂ ਨੂੰ ਪਤਾ ਮੇਰੇ ਬਾਰੇ ਕਿ ਮੈਂ ਕੌਣ ਆ ਕੌਣ ਨਹੀਂ। ਤੇ ਰਹੀ ਗੱਲ ਹੁਣ ਮੈਂ ਬੋਲਣਾ ਨਹੀਂ, ਕਿਉਂਕਿ ਮੇਰੇ ਘਰੇ ਜਵਾਕ ਹੋਇਆ ਤੇ ਮੇਰੇ ਕੋਲ ਪਹਿਲੀ ਗੱਲ ਤਾਂ ਟਾਈਮ ਨਹੀਂ ਸੀ ਇਸ ਚੀਜ਼ਾਂ ਦੇ ਬਾਰੇ। ਪਰ ਇਹ ਚੀਜ਼ਾਂ ਨੂੰ ਹੁਣ ਹੋਰ ਹਿਸਾਬ ਨਾਲ ਬਣਾ ਕੇ ਪੇਸ਼ ਕੀਤਾ ਜਾ ਰਿਹਾ ਕਿ ਹਾਂ ਬਈ ਕਿ ਦੁੱਲੇ ਨੂੰ ਗੈਂਗਸਟਰ ਨੇ ਧਮਕੀ ਦਿੱਤੀ, ਕਿਉਂਕਿ ਇਹ ਪੇਜਾਂ ਤੋਂ ਪਵਾ ਰਹੇ ਆ। ਪਹਿਲਾਂ ਇੱਕ ਬਰੈਂਪਟਨ ਵਾਲੇ ਪੇਜ ਤੋਂ ਇਹਨਾਂ ਨੇ ਪਵਾਈ ਆ ਵੀਡੀਓ, ਮੇਰਾ ਨਾਮ ਲਿਖ ਕੇ, ਮੇਰੀ ਫੋਟੋ ਲਾ ਕੇ ਕਿ ਕੀ ਗੱਲ ਹੋਈ। ਉਸ ਤੋਂ ਬਾਅਦ ਡੇਢ ਕੁ ਘੰਟੇ ਮਗਰੋਂ ਵੀਡੀਓ ਕਟਾਤੀ ਦੁੱਲੇ ਉਹਨਾਂ ਨੇ, ਕਿਉਂਕਿ ਉਹ ਇਹਨਾਂ ਨਾਲ ਇਹਨਾਂ ਦੇ ਨਾਲ ਦੇ ਨੂਲ ਦਾ ਪੇਜ ਆ ਕਿਸੇ ਦਾ। ਫਿਰ ਹੁਣ ਇੱਕ ਦੋ ਪੇਜ ਹੋਰ ਆ, ਉਹਨਾਂ ਦੇ ਰਿਕਾਰਡਿੰਗਾਂ ਚਲਾ ਰਹੇ ਆ ਕਿ ਦੁੱਲੇ ਨੂੰ ਗੈਂਗਸਟਰ ਦੀ ਧਮਕੀ ਹੈ ਜੀ। ਬਈ ਪਹਿਲੀ ਗੱਲ ਤਾਂ ਇਹ ਧਮਕੀਆਂ ਤਾਂ ਦਿੱਤੀਆਂ ਦੁੱਲੇ ਉਹਨਾਂ ਨੇ ਜਾਂ ਦੁੱਲੇ ਦੇ ਯਾਰਾਂ ਨੇ, ਰਿਵਾਲਵਰ ਦਿਖਾ ਲਏ, ਮੇਰੇ ਮਾਂ ਪਿਓ ਨੂੰ ਮਾਰਨ ਦੀਆਂ ਗੱਲਾਂ ਕੀਤੀਆਂ ਹੈ। ਤੇ ਦੂਜੀ ਗੱਲ ਇਹ, ਤੇ ਇਹਨੂੰ ਧਮਕੀ ਕਿਹੜੇ ਵੇਲੇ ਦੇਤੀ ਮੈਂ? ਛੇ ਚਾਰ ਬੰਦੇ ਧਮਕੀ ਦਿੰਦੇ ਆ ਤੇ ਇੱਕ ਬੰਦਾ ਧਮਕੀ ਦਿੰਦਾ, ਮੈਨੂੰ ਤੁਸੀਂ ਦੱਸਿਓ ਮਾੜਾ ਜਿਹਾ, ਠੀਕ ਆ? ਦੂਜੀ ਗੱਲ ਇਹ ਗੱਲ ਹੋਈ ਕੀ ਆ, ਇਹ ਫੋਨ ਕਿੱਦਾਂ ਹੋਇਆ ਕਿੱਦਾਂ ਨਹੀਂ, ਇਹ ਮੇਰੇ ਨਾਲ ਗੱਲਬਾਤ ਕਰਦਾ ਸੀ ਪਹਿਲਾਂ ਵੀ ਮਾੜੀ ਮੋਟੀ। ਮੇਰਾ ਹੋਇਆ ਦੋ ਹਜ਼ਾਰ ਚੌਦਾਂ ਚ ਮੇਰੇ ਲੱਗੀ ਸੱਟ, ਗੋਡੇ ਦਾ ਆਪਰੇਸ਼ਨ ਹੋਇਆ ਮੇਰੇ ਤੇ ਸੱਟ ਲੱਗੀ। ਇਹਨਾਂ ਦੀ ਕਲੱਬ ਵੱਲੋਂ ਖੇਡਦੇ, ਸਾਬੀ ਕਲੱਬ ਮੱਲੀਆਂ ਬਣਾਈ ਸੀ ਇਹਨਾਂ ਨੇ ਉਦੋਂ। ਇਹਦੇ ਦੁੱਲੇ ਦੇ ਸੱਟ ਲੱਗੀ ਉਦੋਂ ਕੈਨੇਡਾ 'ਚ, ਤੇ ਕੈਨੇਡਾ ਤੋਂ ਇੰਡੀਆ ਗਿਆ ਤੇ ਮੈਂ ਸੀਗਾ ਉਸ ਕੈਂਪ ਦੇ ਵਿੱਚ ਉਸਤਾਦ ਪੰਮੇ ਗਾਂਧਰੀ ਉਦੋਂ, ਜਦੋਂ ਇਹ ਕਿਤੇ ਇਹਦੇ ਸੱਟ ਲੱਗੀ ਤੇ ਉੱਥੇ ਗਿਆ ਤੇ ਉਸਤਾਦ ਨੇ ਮੈਂ ਪੰਮਾ ਸਾਦਕਪੁਰੀਆ ਅਸੀਂ ਇਹਨੂੰ ਸਾਂਭਿਆ, ਸਾਰਾ ਕੁਝ ਕਰਾਇਆ, ਟੋਇਲਟਾਂ ਤੱਕ ਬੰਦੇ ਦੀਆਂ ਸਾਫ਼ ਕੀਤੀਆਂ। ਇਹ ਅੱਜ ਭੁੱਲ ਗਿਆ, ਵੱਖਰੀ ਗੱਲ ਆ, ਕੋਈ ਚੱਕਰ ਨਹੀਂ ਆਪਾਂ ਨੂੰ, ਠੀਕ ਆ। ਉਸ ਤੋਂ ਬਾਅਦ ਮੇਰੇ ਲੱਗੀ ਸੱਟ, ਇਹਨਾਂ ਦੇ ਕਲੱਬ ਵੱਲੋਂ ਖੇਡਦੇ ਤੇ ਤੇ ਮੈਨੂੰ ਮੈਂ ਆਪਦੇ ਘਰ ਚਲ ਗਿਆ। ਉਸਤਾਦ ਮੇਰੇ ਤੋਂ ਗਿਆ ਪੰਮਾ ਗਾਂਧਰੀਆ ਕਿ ਨਹੀਂ ਤੇਰੇ ਤੇਰਾ ਆਪਰੇਸ਼ਨ ਕਰਾਉਣਾ ਆ। ਮੈਂ ਕਿਹਾ ਨਹੀਂ ਉਸਤਾਦ, ਮੇਰੇ ਤੋਂ ਪੈਸੇ ਪੂਏ ਹੈ ਨਹੀਂ ਗੇ। ਉਸਤਾਦ ਕਹਿੰਦਾ ਨਹੀਂ, ਕਲੱਬ ਵੱਲੋਂ ਖੇਡਦਾ ਸੀ, ਤੇਰੇ ਕਲੱਬ ਵੱਲੋਂ ਸੱਟ ਲੱਗੀ ਹੈ, ਕਿਤੇ ਪੈਸੇ ਕਲੱਬ ਵਾਲੇ ਲਾਉਣਗੇ। ਤੇ ਮੈਂ ਫੇਰ ਕਿਹਾ ਉਸਤਾਦ ਨੂੰ ਕਿ ਪੱਕਾ ਕਰ ਲਾ ਕਿ ਹਾਂ ਕਲੱਬ ਵਾਲੇ ਲਾਉਣਗੇ, ਕਿਉਂਕਿ ਮੈਂ ਆਲਰੇਡੀ ਪੈਸੇ ਭਰਾ ਬਹੁਤ ਖਰਚ ਚੁੱਕਾ ਆ, ਕਿਉਂਕਿ ਕੈਂਪ 'ਚ ਗਿਆ ਸੀ ਮੈਂ ਆਪਦੇ ਪੱਲਿਓਂ ਲਾ ਕੇ ਗਿਆ ਸੀ, ਉਸਤਾਦ ਕੋਲ ਰਹਿੰਦਾ ਸੀ। ਉਹ ਸਾਰਿਆਂ ਨੂੰ ਪਤਾ ਕਿ ਉਸਤਾਦ ਨੇ ਮਹੀਨੇ ਦੀ ਮਹੀਨੇ ਲੈਂਦਾ ਸੀ ਪੈਸੇ। ਤੇ ਮੈਂ ਉਸਤਾਦ ਨੂੰ ਕਿਹਾ ਕਿ ਮੇਰੇ ਤੋਂ ਪੈਸੇ ਨਹੀਂ ਹੈਗੇ ਉਸਤਾਦ, ਕਿ ਮੈਂ ਨਹੀਂ ਕਰਾਉਣਾ ਆਪਰੇਸ਼ਨ, ਮੇਰੇ ਘਰ ਦੇ ਵੀ ਨਹੀਂ ਮੰਨਦੇ। ਤੇ ਨਹੀਂ ਉਸਤਾਦ ਕਹਿੰਦਾ ਕਰਾਉਣਾ, ਕਲੱਬ ਵਾਲੇ ਦੇਣਗੇ। ਮੈਂ ਕਿਹਾ ਚੰਗਾ। ਮੈਂ ਫੇਰ ਆਪਰੇਸ਼ਨ ਕਰਾ ਲਿਆ।
ਤੇ ਮੈਂ ਆਪਰੇਸ਼ਨ ਕਰਾ ਕੇ ਆਪਦੇ ਘਰ ਆ ਗਿਆ ਤੇ ਮਹੀਨਾ ਨਹੀਂ ਵਿੱਚ ਪਿਆ, ਮੇਰੇ ਤੋਂ ਪੈਸੇ ਮੰਗ ਲਏ ਕਿ ਸਾਨੂੰ ਪੈਸੇ ਦੇ, ਤੇ ਤੇ ਪੈਸੇ ਲਾਏ ਸੀ। ਪਹਿਲੀ ਗੱਲ ਤੁਸੀਂ ਯਾਰ ਮੈਨੂੰ ਇਹ ਦੱਸੋ, ਮੈਂ ਤੁਹਾਨੂੰ ਕਿਹਾ ਸੀ ਮੇਰਾ ਆਪਰੇਸ਼ਨ ਕਰਾਓ? ਠੀਕ ਆ, ਚੱਲ ਠੀਕ ਆ, ਤੁਸੀਂ ਮੰਗ ਲਿਆ। ਤੇ ਮੈਂ ਉਸਤਾਦ ਨੂੰ ਪੁੱਛਿਆ ਤੇ ਉਸਤਾਦ ਕਿ ਪੈਸੇ ਮੰਗਦੇ? ਉਸਤਾਦ ਕਹਿੰਦਾ ਕਿ ਨਹੀਂ, ਕਲੱਬ ਵਾਲੇ ਨੇ ਲਾਏ- ਅਹ ਕਲੱਬ ਵਾਲਿਆਂ ਨੇ ਕਰਾਇਆ, ਉਧਰੋਂ ਸੱਟ ਲੱਗੀ ਤੇਰੇ, ਕਲੱਬ ਵਾਲੇ ਲਾਉਣ, ਉਹਨਾਂ ਨੇ ਦੇਣੇ ਆਪਣੇ ਆਪ ਹੀ, ਤੂੰ ਨਹੀਂ ਦੇਣਾ ਪੈਸਾ ਕੋਈ ਵੀ। ਮੈਂ ਕਿਹਾ ਠੀਕ ਆ। ਉਹ ਤੋਂ ਬਾਅਦ ਮੇਰੇ ਤੋਂ ਕਿਸੇ ਨੇ ਨਹੀਂ ਮੰਗੇ। ਫੇਰ ਦੋ ਹਜ਼ਾਰ ਚੌਦਾਂ ਦੀ ਗੱਲ ਹੈ। ਫੇਰ ਠੀਕ ਆ, ਮਾੜਾ ਮੋਟਾ ਸਾਡੇ ਸਾਰਾ ਕੁਝ, ਮੈਂ ਗੇਮ ਨਹੀਂ ਖੇਡੀ ਮੁੜ ਕੇ ਕਿਉਂਕਿ ਮੇਰੇ ਕੋਲ ਗੋਡਾ ਮੇਰਾ ਆਪਰੇਸ਼ਨ ਸਹੀ ਨਹੀਂ ਹੋਇਆ, ਮੈਂ ਖੇਡਿਆ ਨਹੀਂ ਮੁੜ ਕੇ। ਫੇਰ ਮੈਂ ਸੋਲਾਂ ਦੇ ਵਿੱਚ ਵਿਆਹ ਕਰਾਇਆ। ਵਿਆਹ ਕਰਾ ਕੇ ਮੈਂ ਆਪਦਾ ਘਰ-ਬਾਰ 'ਚ ਰਿਹਾ ਉੱਥੇ, ਸਾਰਾ ਕੁਝ ਠੀਕ ਆ। ਫੇਰ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਕ- ਕੈਨੇਡਾ ਆ ਗਿਆ। ਕੈਨੇਡਾ ਆਉਣ ਤੋਂ ਬਾਅਦ ਦੁੱਲੇ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ, ਗੱਲਬਾਤ ਹੁੰਦੀ ਰਹਿੰਦੀ ਸੀ। ਤੇ ਇਹਨੂੰ ਮੈਂ ਇੱਕ ਕਿਹਾ ਵੀਡੀਓ ਬਣਾਉਣ ਨੂੰ, ਸਾਡੇ ਮੇਰਾ ਫਰੈਂਡ ਹੁੰਦਾ ਸੀ, ਤੇ ਮੈਂ ਇਹਨੂੰ ਕਿਹਾ ਵੀਡੀਓ ਬਣਾਉਣੀ ਆ, ਇਦਾਂ ਦਾ ਟੂਰਨਾਮੈਂਟ ਆ ਉੱਥੇ, ਤੇ ਕਿ ਵੀਡੀਓ ਬਣਾ ਦੇ ਇੱਕ, ਤੇ ਉਹਨੇ ਟੂਰਨਾਮੈਂਟ ਕਰਾਉਣਾ ਆ ਉਹਨਾਂ ਨੇ, ਤੇ ਉਹ ਕਹਿੰਦਾ ਸੀ ਕਿ ਵੀਡੀਓ ਬਣਾਉਣੀ, ਮੈਨੂੰ ਕਹਿੰਦਾ ਬਣਾ ਦੂੰਗਾ। ਮੈਂ ਕਿਹਾ ਓਕੇ। ਮੈਂ ਇਹਨੂੰ ਫੋਨ ਕੀਤਾ ਥੋੜੇ ਕੁ ਦਿਨਾਂ ਮਗਰੋਂ ਤੇ ਇਹ ਬੰਦੇ ਨੇ ਮੇਰਾ ਫੋਨ ਨਹੀਂ ਚੱਕਿਆ। ਦਸ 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 ਘੱਟੋ ਘੱਟ ਦਸ ਪੰਦਰਾਂ ਫੋਨ ਇਹਨੂੰ ਮੈਂ ਲਾਏ ਨੇ, ਮੇਰਾ ਫੋਨ ਨਹੀਂ ਚੱਕਿਆ। ਮੁੜ ਕੇ ਮੈਂ ਇਹਨੂੰ ਫੋਨ ਨਹੀਂ ਲਾਇਆ ਕਿ ਮੈਂ ਕਿਹਾ ਛੱਡ ਯਾਰ, ਮੈਂ ਕਿਹਾ ਅਗਲੇ ਨੇ ਨਹੀਂ ਕਰ ਬਣਾਉਣੀ, ਨਾ ਬਣਾਵੇ ਹਨਾ। ਮੈਂ ਫੋਨ ਨਹੀਂ ਲਾਇਆ ਇਹਨੂੰ। ਇਹਨੇ ਇਹਦੇ ਕੋਲ ਮੇਰਾ ਨੰਬਰ ਸੀ, ਇਹ ਇੰਡੀਆ ਗਿਆ, ਇਹਨੇ ਇੰਡੀਆ ਮੇਰੇ ਮੇਰਾ ਨੰਬਰ ਕਿਸੇ ਨੂੰ ਦਿੱਤਾ ਮੁੰਡੇ ਨੂੰ। ਹੁਣ ਇਹ ਨਹੀਂ ਪਤਾ ਇਹ ਉਹਦੇ ਕੋਲ ਬੈਠਾ ਫੋਨ ਤੇ ਗੱਲ ਕਰਦਾ ਸੀ ਕਿੱਦਾਂ ਨਹੀਂ। ਉਹ ਬੰਦਾ ਮੈਨੂੰ ਦੋ ਤਿੰਨ ਵਾਰੀ ਇਹਨੇ ਪੁੱਛਿਆ, ਦੁੱਲੇ ਦਾ ਫੋਨ ਨਹੀਂ ਆਇਆ, ਦੁੱਲੇ ਦਾ ਫੋਨ। ਮੈਂ ਉਹਨੂੰ ਕਿਹਾ ਕਿ ਨਹੀਂ, ਕਿ ਮੈਨੂੰ ਨਹੀਂ ਆਇਆ, ਕਿ ਬਈ ਮੈਂ ਉਹਨੂੰ ਵੀਡੀਓ ਬਣਾਉਣ ਨੂੰ ਕਿਹਾ ਸੀ ਏਦਾਂ, ਕਿਉਂਕਿ ਇਹਦਾ ਵੀ ਯਾਰ ਸੀ ਉਹ, ਕਿ ਮੈਂ ਉਹਨੂੰ ਵੀਡੀਓ ਬਣਾਉਣ ਨੂੰ ਕਿਹਾ ਸੀ ਕਿ ਬਈ ਉਹਨੇ ਵੀਡੀਓ ਨਹੀਂ ਬਣਾਈ, ਤੇ ਆਪਾਂ ਉਹਨੂੰ ਫੋਨ ਲਾਇਆ, ਉਹਨੇ ਫੋਨ ਨਹੀਂ ਚੱਕਿਆ ਮੁੜ ਕੇ, ਤਾਂ ਆਪਾਂ ਫੋਨ ਨਹੀਂ ਲਾਇਆ, ਆਪਾਂ ਕਾਹਲੇ ਲਾਉਣਾ। ਮੈਂ ਕਿਹਾ ਜੇ ਅਗਲੇ ਨੇ ਫੋਨ ਹੀ ਨਹੀਂ ਚੱਕਣਾ ਤੇ ਫਿਰ ਆਪਾਂ ਵਾਰ ਬਾਰ ਬਾਰ। ਇਹ ਬੰਦੇ ਦੇ ਪਤਾ ਨਹੀਂ ਇਹ ਦਿਮਾਗ ਚ ਆਈ ਕੀ ਆਈ, ਇਹ ਬੰਦੇ ਨੇ ਮੈਨੂੰ ਹਫ਼ਤੇ ਕੁ ਮਗਰੋਂ ਮੈਨੂੰ ਇਹ ਫੋਨ ਲਾਤਾ ਕਿ ਬਈ ਮੈਨੂੰ ਪੈਸੇ ਚਾਹੀਦੇ ਆ, ਲੱਖ ਰੁਪਈਆ ਤੇ ਤੇਰੇ ਤੇ ਆਪਰੇਸ਼ਨ ਤੇ ਲਾਇਆ ਸੀ। ਤੇ ਮੈਂ ਇਹਨੂੰ ਇੱਕੋ ਹੀ ਗੱਲ ਕਹੀ ਪੈਂਦੇ ਸੱਟੇ, ਮੈਂ ਕਿਹਾ ਠੀਕ ਆ, ਦੇ ਦੂੰਗਾ, ਤੂੰ ਮੰਗੇ ਆ, ਮੈਂ ਕਿਹਾ ਦੇ ਦਾਂਗੇ। ਮੈਂ ਇਹਨੂੰ ਇਹ ਨਹੀਂ ਕਿਹਾ ਕਿ ਉਸਤਾਦ ਕਹਿੰਦਾ ਸੀ ਕਿ ਨਹੀਂ ਦੇਣੇ, ਕਿ ਕਲੱਬ ਵਾਲੇ ਲਾਉਣਗੇ ਜਾਂ ਇਦਾਂ ਉਦਾਂ। ਮੈਂ ਇਹਨੂੰ ਕੁਝ ਨਹੀਂ ਕਿਹਾ ਕਿਉਂਕਿ ਉਸਤਾਦ ਦੀ ਆਲਰੇਡੀ ਡੈਥ ਹੋ ਚੁੱਕੀ ਸੀ। ਤੇ ਮੈਂ ਇਹਨੂੰ ਇਹ ਨਹੀਂ ਕਿਹਾ ਕਿ ਉਸਤਾਦ ਨੇ ਕਿਹਾ ਸੀ, ਮੈਂ ਕੁਝ ਨਹੀਂ, ਮੈਂ ਕਿਹਾ ਠੀਕ ਆ, ਮੈਂ ਦੇ ਦੂੰਗਾ। ਪਰ ਮੈਂ ਇਹਨੂੰ ਇਹ ਗੱਲ ਕਹੀ ਸੀ ਕਿ ਬਾਈ ਮੈਂ ਦਿਹਾੜੀ ਕਰਦਾ ਇੱਥੇ ਹਨਾ, ਕਿ ਮੈਂ ਕੋਈ ਟਰੱਕ ਨਹੀਂ ਚਲਾਉਂਦਾ ਕਿਉਂਕਿ ਗੋਡੇ ਦੇ ਕਰਕੇ ਮੇਰੇ ਕੋਲ ਟਰੱਕ ਨਹੀਂ ਚੱਲਦਾ, ਤੇ ਮੈਂ ਤੈਨੂੰ ਇੱਕ ਇੱਕ ਰੁਪਈਆ ਥੋੜੇ ਥੋੜੇ ਕਰਕੇ ਦਊਂਗਾ ਕਿ ਜਿੰਨੇ ਕੁ ਮੇਰੇ ਕੋਲ ਬਣਿਆ ਕਰਨਗੇ ਹਰ ਮਹੀਨੇ ਦੀ ਮਹੀਨੇ ਤੈਨੂੰ ਮੈਂ ਦੋ ਮਹੀਨੇ ਤੈਨੂੰ ਥੋੜੇ ਥੋੜੇ ਕਰਕੇ ਦਊਂਗਾ। ਕਹਿੰਦਾ ਠੀਕ ਆ, ਓਕੇ। ਤੇ ਇਹਨੂੰ ਮੈਂ ਭੇਜਣੇ ਸ਼ੁਰੂ ਕਰਤੇ ਥੋੜੇ ਕੁ, ਮੈਂ ਵੀਹ ਹਜ਼ਾਰ ਭੇਜਿਆ ਇੱਕ ਵਾਰੀ, ਫਿਰ ਮੈਂ ਇਹਨੂੰ ਪੰਦਰਾਂ ਹਜ਼ਾਰ ਭੇਜਿਆ। ਮੇਰੇ ਤੋਂ ਰਸੀਦਾਂ ਵੀ ਪਈਆਂ ਹਲੇ ਤੱਕ, ਕਿ ਨਹੀਂ ਭੇਜੇ ਯਾਰ ਤਾਂ ਕਹਦੇ ਵੀ ਪੰਮੇ ਕਾ- ਆਹ ਪ- ਪੰਮਾ ਕਿਹੜਾ ਸਾਦਕਪੁਰੀਆ, ਉਹਨੂੰ ਵੈਸਟਰਨ ਯੂਨੀਅਨ ਕਰਦਾ ਰਿਹਾ ਮੈਂ, ਉਹਨੂੰ ਵੀ ਪੁੱਛ ਲਿਓ ਭਾਵੇਂ ਕਿਹੜਾ ਮਰਜ਼ੀ ਪੁੱਛ ਲਵੇ। ਫੇਰ ਉਸ ਤੋਂ ਬਾਅਦ ਇਹ ਇੰਡੀਆ ਗਿਆ ਤੇ ਮੈਂ ਉਧਰੋਂ ਪੱਕਾ ਹੋ ਗਿਆ ਇੱਥੇ, ਤੇ ਮੈਂ ਇਹਨੂੰ ਕਿਹਾ ਕਿ ਮੈਂ ਹਨਾ, ਇਹਨੂੰ ਮੈਂ ਫੋਨ ਕੀਤਾ ਕਿ ਮੈਂ ਕਿਹਾ ਮੈਂ ਪੱਚੀ ਸੌ ਡਾਲਰ ਦੇਣਾ ਵਕੀਲ ਨੂੰ, ਤੇ ਤੂੰ ਮੈਂ ਕਿਹਾ ਥੋੜੇ ਕੁ ਦਿਨ ਰੁਕ ਜਾ, ਤੇ ਮੈਂ ਤੈਨੂੰ ਥੋੜੇ ਕੁ ਦਿਨ ਰੁਕ ਕੇ ਪੈਸੇ ਸੈਂਡ ਕਰੂੰਗਾ, ਕਿੰਨੇ ਕੁ ਵੀ ਰਹਿ ਗਏ ਹੁਣ। ਕਹਿੰਦਾ ਓਕੇ। ਫੇਰ ਇਹਨੇ ਓਕੇ ਕਹਿਤਾ, ਹਫ਼ਤੇ ਕੁ ਮਗਰੋਂ ਇਹ ਬੰਦੇ ਨੇ ਮੇਰਾ ਜੇਲ੍ਹ 'ਚ ਨੰਬਰ ਦੇ ਦਿੱਤਾ ਦਲਜੀਤ ਨੂੰ, ਇਹਨਾਂ ਦਾ ਫਰੈਂਡ ਆ ਉਹ। ਦਲਜੀਤ ਨੂੰ ਮੇਰਾ ਨੰਬਰ ਦੇ ਦਿੱਤਾ ਤੇ ਉਹ ਬੰਦੇ ਨੇ ਮੇਰੇ ਕੋਲੋਂ ਜੇਲ੍ਹ 'ਚੋਂ ਫੋਨ ਕੀਤਾ, ਦੋ ਦਿਨ ਗੱਲ ਕਰਦਾ ਰਿਹਾ, ਤੀਜੇ ਦਿਨ ਬੰਦੇ ਨੇ ਮੇਰੇ ਤੋਂ ਲੱਖ ਰੁਪਈਆ ਮੰਗ ਲਿਆ।
ਦੱਸ ਇਹ ਸਾਲੀ ਕਿਹੜੀ ਗੱਲ ਹੋਈ ਹੈ ਨਾ? ਉਹ ਲੱਖ ਰੁਪਈਆ ਮੰਗ ਲਿਆ ਉਹਨੇ ਮੇਰੇ ਤੋਂ, ਤੇ ਮੈਂ ਉਹਨੂੰ ਕਹਾਂ ਮੇਰੇ ਤੋਂ ਕਿੱਥੇ ਆ? ਮੈਂ ਕਿਹਾ ਮੈਂ ਕਿਹਾ ਜੇ ਮੇਰੇ ਤੋਂ ਹੁੰਦੇ ਤੇ ਮੈਂ ਕਿਹਾ ਮੈਂ ਦੁੱਲੇ ਨੂੰ ਨਾ ਦਿੰਦਾ? ਉਹਨੂੰ ਮੈਂ ਥੋੜੇ ਕਰ ਕਰਕੇ ਦੇਣ ਡਿਆ। ਉਧਰੋਂ ਮੈਂ ਵਕੀਲ ਦੇ ਪੈਸੇ ਇਕੱਠੇ ਕਰਕੇ, ਮੈਂ ਕਿਹਾ ਮੈਂ ਦਿਹਾੜੀ ਕਰ- ਕਰਕੇ ਇਕੱਠੇ ਕਰਕੇ ਦੇਣ ਡਿਆ ਹੈ, ਤੇ ਮੈਂ ਕਿਹਾ ਮੈਂ ਉਹਨੂੰ ਨਾ ਦਿੰਦਾ। ਉਹ ਬੰਦੇ ਨੇ ਮੇਰੀ ਦੋ ਹਫ਼ਤੇ ਤਿੰਨ ਹਫ਼ਤੇ ਚੰਗੀ ਜਾਨ ਖਾਧੀ। ਫੇਰ ਉਸ ਤੋਂ ਬਾਅਦ ਇਹ ਬੰਦੇ ਨੂੰ ਮੈਂ, ਇਹ ਇੰਡੀਆ ਤੋਂ ਇੱਥੇ ਆਇਆ ਤੇ ਮੈਂ ਇਹਨੂੰ ਫੋਨ ਲਾਇਆ। ਮੈਂ ਕਿਹਾ ਤੂੰ ਉਸਤਾਦ, ਮੈਂ ਕਿਹਾ ਮੇਰਾ ਨੰਬਰ ਦਿੱਤਾ ਉਹਨਾਂ ਨੂੰ, ਤੇ ਮੈਂ ਇਹਨੂੰ ਫੋਨ ਲਾਇਆ ਤੇ ਮੇਰਾ ਨੰਬਰ ਦਿੱਤਾ, ਤੇ ਇਹ ਬੰਦੇ ਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਹੈ। ਤੇ ਮੈਂ ਫੇਰ ਇਹਨੂੰ ਕਿਹਾ ਕਿ ਚੱਲ ਛੱਡ, ਕੋਈ ਨਹੀਂ, ਹਨਾ। ਇਹ ਬੰਦਾ ਮੇਰੇ ਤੇ ਵੀਡੀਓ ਤੱਕ ਪਾਉਂਦਾ ਰਿਹਾ, ਟੌਂਚ ਮਾਰ ਮਾਰ, ਕਦੀ ਕੁਛ ਕਦੀ ਕੁਛ। ਮੈਂ ਛੱਡ ਯਾਰ, ਮੈਂ ਕਿਹਾ ਇਕੱਠੇ ਖੇਡੇ ਆ, ਢੂਆ ਮਾਰ ਕਾਲੇ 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 ਕਾ। ਇੱਕ ਦਾ ਇੱਕ ਦਿਨ ਤੁਸੀਂ ਕਦੋਂ ਫੇਰ ਅਗਲੇ ਤੇ ਰਾਸ਼ਨ ਲੈ ਕੇ ਚੜੋਗੇ, ਅਗਲੇ ਨੇ ਤੁਹਾਨੂੰ ਜਵਾਬ ਦੇ ਦੇਣਾ। ਫੇਰ ਮੈਂ ਇਹਨੂੰ ਮੈਸੇਜ ਕੀਤਾ ਕਿ ਮੈਂ ਕਿਹਾ ਤੂੰ ਮੇਰੇ ਨਾਲ ਫੋਨ ਤੇ ਗੱਲ ਕਰ, ਹਨਾ, ਕਿ ਮੈਂ ਕਿਹਾ ਤੂੰ ਐਦਾਂ ਕਰ, ਆਹ ਵਾਲੀਆਂ ਚੀਜ਼ਾਂ ਕਰ ਰਿਹਾ। ਇਹ ਬੰਦੇ ਨੇ ਮੈਨੂੰ ਪੈਂਦੇ ਸੱਟੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਤੈਨੂੰ ਸਾਂਭਿਆ ਸੀ, ਤੈਨੂੰ ਉਹ ਕੀਤਾ। ਤੁਸੀਂ ਪਹਿਲੀ ਗੱਲ ਤੇ ਮੈਂ ਕਿੱਥੇ ਵੀ ਗਿਆ, ਤੁਸੀਂ ਮੇਰੇ ਤੇ ਕੁੱਖ ਨਹੀਂ ਕੀਤਾ, ਠੀਕ ਆ। ਕੈਂਪ 'ਚ ਰਿਹਾ, ਮੈਂ ਆਪਣੇ ਪੱਲਿਓ ਰਿਹਾ ਸੀ, ਠੀਕ ਆ। ਕਿਹੜੇ ਕਿਹੜੇ ਤੁਸੀਂ ਪੈਸੇ ਲਾਏ ਉਹਦੇ ਉਧਰੋਂ ਅੱਧੇ ਤੋਂ ਜ਼ਿਆਦਾ ਤੁਸੀਂ ਮੇਰੇ ਤੋਂ ਪੈਸੇ ਲੈ ਚੁੱਕੇ ਆ। ਦੂਜੀ ਗੱਲ ਇਹ ਤੁਸੀਂ ਕਹਿਣ 'ਚ ਕੁਛ, ਕਰਨ 'ਚ ਕੁਛ ਆ, ਠੀਕ ਆ। ਦੋ ਹਜ਼ਾਰ ਚੌਦਾਂ 'ਚ ਸੱਟ ਲੱਗੀ ਜਦੋਂ ਤੁਸੀਂ ਪੈਸੇ ਨਹੀਂ ਮੰਗਣੇ ਸੀ। ਦੋ ਹਜ਼ਾਰ ਉੱਨੀ ਵੀਹ 'ਚ ਜਾ ਕੇ, ਇੱਕੀ 'ਚ ਜਾ ਕੇ ਤੁਸੀਂ ਮੇਰੇ ਤੋਂ ਪੈਸੇ ਮੰਗ ਲਏ ਹੈ, ਤੇ ਇੱਥੇ ਤੁਹਾਨੂੰ ਤੁਸੀਂ ਲੈਣੇ ਤੇ ਤੁਹਾਡੇ ਤੇ ਆਹ ਗੱਲ ਤਾਂ ਤੁਹਾਨੂੰ ਇਹ ਸੀ ਕਿ ਹਾਂ ਕਿ ਬਈ ਇਹਨੇ ਇਹ ਗੱਲ ਕਿਉਂ ਕਹਿ ਕਿ ਕਿ ਮੈਂ ਨਹੀਂ ਫੋਨ ਲਾਉਣਾ ਅੱਜ ਤੋਂ ਬਾਅਦ ਉਹਨੂੰ, ਹਨਾ, ਠੀਕ ਆ। ਚੱਲ ਇਹ ਗੱਲ ਹੋ ਗਈਆਂ। ਫੇਰ ਤੂੰ ਤੂੰ ਮੈਨੂੰ ਫੋਨ ਲਾਉਣ ਡਿਆ ਉਹਨਾਂ ਨੂੰ ਨਾਲ ਲੈ ਕੇ। ਤੈਨੂੰ ਮੈਂ ਇੱਕੋ ਗੱਲ ਕਹੀ ਨਾ, ਮੈਨੂੰ ਗਾਲ ਨਾ ਕੱਢ। ਤੇਰੀ ਚੈਟਿੰਗ ਮੇਰੇ ਤੋਂ ਪਈ ਆ ਸਾਰੀ, ਠੀਕ ਆ। ਰਿਕਾਰਡਿੰਗਾਂ ਤੇਰੇ ਤੋਂ ਵੀ ਪਈਆਂ, ਮੇਰੇ ਤੋਂ ਵੀ ਪਈਆਂ, ਸੇਮ ਟੂ ਸੇਮ ਪਈਆਂ, ਠੀਕ ਆ। ਉਹ ਤੂੰ ਪਾ ਦੇਈਂ ਜਾਂ ਮੈਂ ਪਾ ਦੂੰਗਾ, ਜੇ ਤੈਨੂੰ ਹੱਲੇ ਵੀ ਤੈਨੂੰ ਤੈਨੂੰ ਲੱਗਦਾ ਕਿ ਤੂੰ ਸੱਚਾ ਬਣ ਰਿਹਾ, ਠੀਕ ਆ ਨਾ, ਕੋਈ ਚੱਕਰ ਨਹੀਂ। ਉਹ ਤੂੰ ਪਾ ਦੀਂ ਭਾਵੇਂ ਮੈਂ ਪਾ ਦੂੰ, ਇੱਕੋ ਹੀ ਜਿਹੀਆਂ ਆ, ਸਾਰੀਆਂ ਰਿਕਾਰਡਿੰਗਾਂ ਤੇਰੇ ਤੋਂ ਵੀ ਪਈਆਂ, ਮੇਰੇ ਤੋਂ ਵੀ ਪਈਆਂ WhatsApp ਦੀਆਂ। ਫੇਰ ਤੁਸੀਂ ਭਰਾਵਾ ਫੇਰ ਤੁਸੀਂ ਉਹਨੂੰ ਗਾ- ਉਹਨਾਂ ਨੂੰ ਨਾਲ ਲੈ ਕੇ ਤੂੰ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਫੇਰ ਮੈਂ ਉਹਨਾਂ ਨੂੰ ਕਹੀ ਵੀ ਜਾਣ ਲਿਆ ਕਿ ਬਾਈ ਨਾ ਤੁਹਾਨੂੰ ਗੱਲ ਦਾ ਨਹੀਂ ਪਤਾ, ਗੱਲ ਦਾ ਨਹੀਂ ਪਤਾ, ਤੁਸੀਂ ਫੇਰ ਮੇਰੇ ਤੇ ਰਾਸ਼ਨ ਲੈ ਕੇ ਚੜ ਗਏ ਹੈ। ਉਹਨਾਂ ਨੂੰ ਤੋਂ ਗਾਲਾਂ ਕਢਾਤੀਆਂ, ਮੇਰੇ ਮਾਵਾਂ ਪਿਓ ਨੂੰ ਗਾਲਾਂ ਕਢਾਤੀਆਂ ਹੈ। ਫੇਰ ਤੋਂ ਪਰੇ ਕੀ ਰਹਿ ਗਿਆ ਉਸਤਾਦ ਜੀ, ਠੀਕ ਆ। ਕਦੋਂ ਤੁਸੀਂ ਮਾਵਾਂ ਪਿਓ ਤੱਕ ਹੀ ਰਹਿ ਗਏ, ਫੇਰ ਯਾਰੀਆਂ ਕੋਈ ਨਹੀਂ ਰਹਿੰਦੀਆਂ ਭਰਾਵਾ ਜੀ, ਕੋਈ ਯਾਰੀ ਨਹੀਂ ਫੇਰ ਹੈਗੀ। ਉਹ ਯਾਰੀ ਉਨਾ ਚਿਰ ਤੱਕ ਆ ਕਿੰਨਾ ਚਿਰ ਤੁਸੀਂ ਇੱਕ ਦੂਜੇ ਨੂੰ ਮੂੰਹ ਤੋਂ ਮੂੰਹ ਆ, ਠੀਕ ਆ। ਜਦੋਂ ਤੁਸੀਂ ਮਾਵਾਂ ਪਿਓ ਤੱਕ ਚੱਲ ਗਏ, ਫੇਰ ਕੋਈ ਯਾਰੀ ਨਹੀਂ। ਫੇਰ ਆਪਣੇ ਲਈ ਭਰਾ ਤੁਸੀਂ ਕੋਈ ਯਾਰ ਨਹੀਂ ਹੈਗੇ ਤੇ ਕੁਛ ਨਹੀਂ ਆਪਣੇ ਲਈ ਹੈਗੇ, ਠੀਕ ਹੈ ਨਾ। ਤੇ ਜੋ ਬਾਕੀ ਤੁਸੀਂ ਜੋ ਕਰਨਾ ਕਰ ਲਓ, ਮੈਨੂੰ ਕੋਈ ਚੱਕਰ ਨਹੀਂ, ਠੀਕ ਆ। ਮੇਰਾ ਜਵਾਕ ਆ ਇੱਥੇ ਹੋਏ, ਮੇਰੇ ਜਵਾਕ ਆ, ਕੱਲ ਨੂੰ ਕੋਈ ਗੱਲਬਾਤ ਹੋ ਗਈ, ਸਿੱਧੀ ਗੱਲ ਆ, ਤੁਹਾਡੀ ਜ਼ਿੰਮੇਵਾਰੀ ਆ। ਮੈਂ ਤੇਰਾ ਨਾਂ ਸਿੱਧਾ ਠੋਕ ਕੇ ਲੈਣਾ। ਕੱਲ ਨੂੰ ਕੋਈ ਗੱਲਬਾਤ ਮੈਨੂੰ ਹੋ ਗਈ ਜਾਂ ਮੇਰੇ ਜਵਾਕਾਂ ਨੂੰ ਕੁਝ ਹੋ ਗਈ, ਮੈਂ ਤੇਰਾ ਸਿੱਧਾ ਠੋਕ ਕੇ ਨਾਂ ਲੈਣਾ ਦੁੱਲਿਆ। ਤੇ ਮੈਂ ਸਿੱਧੀ ਪੰਜਾਬੀ ਚ ਇੱਕੋ ਗੱਲ ਦੱਸ ਦਿੰਦਾ, ਜੇ ਕੋਈ ਵੀ ਗੱਲ ਹੋਈ ਤਾਂ ਕੱਲ ਨੂੰ, ਠੀਕ ਆ।
ਆਹ ਦੇਖੋ ਵੀ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? Dulla Bagga ਸ਼ਰੇਆਮ ਦਿੰਦਾ ਸੀ ਖਿਡਾਰੀ ਨੂੰ ਧਮਕੀ, ਕੁਝ ਪੈਸੇ ਲੈਣੇ ਸਨ ਅਤੇ ਕੁਝ ਕਲੱਬ ਨੇ ਇਲਾਜ ਕਰਵਾਇਆ ਸੀਗਾ। ਆਪਣੇ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਦੇਣਾ।